ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਪੰਜਾਬੀ ਗਾਇਕ ਸੱਬਾ ਤੋਂ। ਤਾਂ ਗਾਇਕ ਸੱਬਾ ਹਾਲ ਹੀ ਦੇ ਵਿੱਚ ਆਪਣੇ ਨਵੇਂ ਘਰ ਨੂੰ ਲੈ ਕੇ ਸੁਰਖੀਆਂ ਬਟੋਰਦੇ ਹੋਏ ਨਜ਼ਰ ਆ ਰਹੇ ਨੇ। ਬੀਤੇ ਦਿਨੀ ਉਹਨਾਂ ਦੇ ਘਰ ਦਾ ਲੈਂਟਰ ਪੈ ਚੁੱਕਾ ਹੈ। ਹਾਲਾਂਕਿ ਪੰਜਾਬੀ ਇੰਡਸਟਰੀ ਦਾ ਕੱਲਾ ਕੱਲਾ ਸ਼ਖਸ ਸੱਬੇ ਦੇ ਘਰ ਨੂੰ ਲੈ ਕੇ ਉਤਸ਼ਾਹਿਤ ਕਹਿ ਸਕਦੇ ਹਾਂ ਕਿ ਜ਼ਰੂਰ ਨਜ਼ਰ ਆਇਆ ਤੇ ਇਸੇ ਦੇ ਵਿਚਕਾਰ ਆਰਨੇਤ ਦੇ ਵੱਲੋਂ ਖਾਸ ਤੌਰ ਤੇ ਸੱਬੇ ਦੇ ਘਰ ਦੇ ਵਿੱਚ ਟਰੈਕਟਰ ਭੇਜਿਆ ਗਿਆ ਹੈ ਉਹਨਾਂ ਦੀ ਮਦਦ ਕਰਵਾਉਣ ਦੇ ਲਈ, ਤਾਂ ਕਿ ਕਿਸੇ ਤਰ੍ਹਾਂ ਦੀ ਜੇ ਕੋਈ ਢੋ ਢੁਆਈ ਹੈ ਤਾਂ ਉਹ ਟਰੈਕਟਰ ਦੇ ਰਾਹੀਂ ਕੀਤੀ ਜਾ ਸਕੇ। ਇਸ ਤੋਂ ਇਲਾਵਾ ਸੱਬੇ ਦੇ ਬੀਤੇ ਦਿਨੀ ਘਰ ਦਾ ਲੈਂਟਰ ਪਿਆ ਹੈ। ਇਸ ਖਾਸ ਮੌਕੇ ਦੇ ਉੱਤੇ ਪੂਰੇ ਪਿੰਡ ਦਾ ਕੱਲਾ ਕੱਲਾ ਵਾਸੀ ਉੱਥੇ ਖਾਸ ਤੌਰ ਤੇ ਸੱਬੇ ਦੇ ਪਰਿਵਾਰ ਨੂੰ ਵਧਾਈ ਦੇਣ ਦੇ ਲਈ ਪਹੁੰਚਿਆ ਤੇ ਢੋਲ ਨਗਾੜਿਆਂ ਦੇ ਨਾਲ ਖਾਸ ਤੌਰ ਤੇ ਸਾਰਿਆਂ ਨੇ ਇਸ ਖਾਸ ਮੌਕੇ ਦਾ ਜਸ਼ਨ ਜ਼ਰੂਰ ਮਨਾਇਆ। ਤਾਂ ਤਸਵੀਰਾਂ ਸਾਫ਼ ਤੌਰ ਤੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸੱਬਾ ਆਪਣੇ ਪੂਰੇ ਪਿੰਡ ਵਾਸੀਆਂ ਦੇ ਨਾਲ ਭੰਗੜਾ ਪਾਉਂਦਾ ਹੋਇਆ ਜ਼ਰੂਰ ਨਜ਼ਰ ਆਇਆ ਹੈ। ਹਾਲਾਂਕਿ ਜੋ ਚਿਹਰੇ ਦਾ ਨੂਰ ਸੱਬੇ ਦੇ ਦੇਖਿਆ ਜਾ ਰਿਹਾ ਹੈ ਜਾਂ ਉਹਨਾਂ ਕੱਲੇ-ਕੱਲੇ ਪਿੰਡ ਵਾਸੀ ਦਾ ਦੇਖਿਆ ਜਾ ਰਿਹਾ, ਇਸ ਗੱਲ ਤੋਂ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਅੰਦਾਜ਼ਾ ਜ਼ਰੂਰ ਲਗਾਇਆ ਜਾ ਰਿਹਾ ਹੈ ਕਿ ਕਿੰਨਾ ਉਤਸ਼ਾਹ ਪੂਰੇ ਪਿੰਡ ਵਿੱਚ ਨਜ਼ਰ ਆ ਰਿਹਾ ਹੈ। ਹਾਲਾਂਕਿ ਜੇਕਰ ਸੱਬੇ ਦੇ ਬੈਕਗ੍ਰਾਉਂਡ ਦਾ ਜ਼ਿਕਰ ਕਰ ਲਈਏ ਤਾਂ ਸੱਬਾ ਨੇ ਬਹੁਤ ਸਟਰਗਲ ਕੀਤਾ ਹੈ ਆਪਣੀ ਗਾਇਕੀ ਦੇ ਵਿੱਚ ਆਉਣ ਦੇ ਲਈ। ਬਹੁਤ ਗਰੀਬ ਪਰਿਵਾਰ ਤੋਂ ਸੰਬੰਧ ਰੱਖਦੇ ਸੀ, ਪਰ ਅੱਜ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਇੱਕ ਚੰਗਾ ਮੁਕਾਮ ਆਪਣੀ ਗਾਇਕੀ ਦੇ ਵਿੱਚ ਹਾਸਲ ਕੀਤਾ, ਆਪਣੀ ਜ਼ਿੰਦਗੀ ਦੇ ਵਿੱਚ ਹਾਸਲ ਕੀਤਾ ਹੈ ਤੇ ਇਸ ਦੀ ਹੀ ਬਦੌਲਤ ਸੱਬਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਣਾ ਘਰ ਪਾਉਂਦੇ ਹੋਏ ਵੀ ਨਜ਼ਰ ਆਏ ਸੀ ਤੇ ਬੀਤੇ ਦਿਨੀ ਉਹਨਾਂ ਦੇ ਘਰ ਦਾ ਲੈਂਟਰ ਪਿਆ ਹੈ। ਹਾਲਾਂਕਿ ਪੰਜਾਬੀ ਇੰਡਸਟਰੀ ਦੇ ਕਈ ਸਾਰੇ ਗਾਇਕਾਂ ਤੇ ਕਲਾਕਾਰਾਂ ਦੇ ਵੱਲੋਂ ਇਸ ਗੱਲ ਜ਼ਰੂਰ ਆਖ ਦਿੱਤੀ ਗਈ ਹੈ ਕਿ ਉਹ ਸਾਰੇ ਜਿਹੜੇ ਨੇ ਉਹ ਸੱਬੇ ਦੇ ਘਰ ਨੂੰ ਲੈ ਕੇ ਬਹੁਤ ਜ਼ਿਆਦਾ ਖੁਸ਼ ਨੇ। ਤੇ ਇਸੇ ਦੇ ਵਿਚਕਾਰ ਸੱਬੇ ਦੇ ਘਰ ਤੋਂ ਖੂਬਸੂਰਤ ਤਸਵੀਰਾਂ ਜਾਂ ਸੱਬੇ ਦੇ ਪਿੰਡ ਤੋਂ ਖੂਬਸੂਰਤ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ। ਪੰਜਾਬੀ ਅਦਾਕਾਰ ਜਗਜੀਤ ਸੰਧੂ ਹਾਲ ਹੀ ਦੇ ਵਿੱਚ ਆਪਣੀ upcoming Punjabi movie Mr and Mrs 420 again ਨੂੰ ਸੁਰਖੀਆਂ ਬਟੋਰਦੇ ਹੋਏ ਨਜ਼ਰ ਆਏ ਨੇ। ਇਸੇ ਦੇ ਵਿਚਕਾਰ ਜਗਜੀਤ ਸੰਧੂ ਦੇ ਵੱਲੋਂ ਸਿਨੇਮਾ ਵਿਜ਼ਿਟ ਕੀਤੀ ਗਈ, ਜਿਸ ਦੇ ਵਿੱਚ ਹਾਊਸਫੁੱਲ ਨਜ਼ਰ ਆਇਆ। ਹਾਲਾਂਕਿ ਇਸ ਫਿਲਮ ਦੇ ਵਿੱਚ ਉਸ ਤੋਂ ਬਾਅਦ ਜਗਜੀਤ ਸੰਧੂ ਨੂੰ ਦੇਖ ਕੇ ਹਰ ਕੋਈ ਉਸ ਸਿਨੇਮਾ ਹਾਲ ਦੇ ਵਿੱਚ ਖੁਸ਼ ਹੁੰਦਾ ਹੋਇਆ ਜ਼ਰੂਰ ਦਿਖਾਈ ਦਿੱਤਾ ਹੈ। ਤੇ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਜਗਜੀਤ ਸੰਧੂ ਨੇ ਜਿਹੜਾ ਕੁੜੀ ਦਾ ਅਵਤਾਰ ਧਾਰਿਆ ਹੋਇਆ ਹੈ ਤੇ ਉੱਥੇ ਹੀ ਕੁੜੀ ਦੇ ਰੂਪ ਦੇ ਵਿੱਚ ਜਗਜੀਤ ਸੰਧੂ ਨਜ਼ਰ ਆਏ ਨੇ, ਤਾਂ ਉਹਨਾਂ ਦੀ ਪੂਰੀ ਤਾਰੀਫ ਜਿਹੜੀ ਹੈ ਹਰ ਪਾਸੇ ਹਰ ਕਿਸੇ ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਇਸ ਫਿਲਮ ਨੂੰ ਜਿਹੜਾ ਢੇਰ ਸਾਰਾ ਪਿਆਰ ਜ਼ਰੂਰ ਮਿਲ ਰਿਹਾ ਹੈ। ਹਾਲਾਂਕਿ ਇੱਕ ਦਿਨ ਹੀ ਫਿਲਹਾਲ ਇਸ ਫਿਲਮ ਨੂੰ ਰਿਲੀਜ਼ ਹੁੰਦੇ ਹੋਏ ਹੋਇਆ, ਪਰ ਇਸੇ ਦੇ ਵਿਚਕਾਰ ਜਗਜੀਤ ਸੰਧੂ ਦੇ ਵੱਲੋਂ ਜਿਹੜੀ ਹੈ ਲਗਾਤਾਰ ਸਿਨੇਮਾਜ਼ ਦੀ ਵਿਜ਼ਿਟ ਕੀਤੀ ਜਾ ਰਹੀ ਹੈ। ਉੱਥੇ ਦੇਖਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਕਿੰਨੇ ਲੋਕ ਪਸੰਦ ਕਰ ਰਹੇ ਨੇ ਜਾਂ ਉਹਨਾਂ ਦੀ ਫਿਲਮ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ। ਤੇ ਖਾਸ ਤੌਰ ਤੇ ਜਗਜੀਤ ਸੰਧੂ ਦੇ ਵੱਲੋਂ ਸਿਨੇਮਾ ਹਾਲ ਜਾਇਆ ਗਿਆ, ਆਪਣੇ ਫੈਨਸ ਦੇ ਨਾਲ ਮਿਲਿਆ ਗਿਆ, ਉੱਥੇ ਹੀ ਆਪਣੀ ਫਿਲਮ ਨੂੰ ਲੈ ਕੇ ਰਿਸਪੌਂਸ ਜਿਹੜਾ ਜ਼ਰੂਰ ਪੁੱਛਿਆ ਗਿਆ। ਸੋ ਆਓ ਦੇਖਦੇ ਹਾਂ ਜਗਜੀਤ ਸੰਧੂ ਦੀ ਰੈਂਡਮ ਵਿਜ਼ਿਟ।
ਕਿਵੇਂ ਲੱਗੀ? ਹਾਂਜੀ ਹਾਂਜੀ, ਵਧੀਆ ਲੱਗੀ, ਵਧੀਆ ਲੱਗੀ। ਮੂਵੀ ਕੈਸੇ ਲੱਗੀ? ਮੂਵੀ ਕਿਵੇਂ ਲੱਗੀ ਮੈਮ?
ਤਾਂ Gippy Grewal ਅਕਸਰ ਆਪਣੇ ਟੀਮ ਮੈਂਬਰਸ ਦੇ ਨਾਲ ਕੋਈ ਨਾ ਕੋਈ ਵੀਡੀਓਜ਼ ਅਪਲੋਡ ਕਰਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਇਸੇ ਦੇ ਵਿਚਕਾਰ ਗਿੱਪੀ ਦੇ ਵੱਲੋਂ ਇੱਕ ਹੋਰ ਨਵੀਂ ਸਟੋਰੀ ਆਪਣੇ ਟੀਮ ਮੈਂਬਰਸ ਦੇ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ Bhana, ਜੋ ਅਕਸਰ ਉਹਨਾਂ ਦੀ ਹਰ ਕਿਸੇ ਵੀਡੀਓ, ਹਰ ਕਿਸੇ ਸਟੋਰੀ ਦਾ ਕਹਿ ਸਕਦੇ ਹਾਂ ਕਿ ਜ਼ਰੂਰ ਨਜ਼ਰ ਆਉਂਦੇ ਨੇ, ਤੇ ਇਸ ਵੀਡੀਓ ਦੇ ਵਿੱਚ ਵੀ ਇੱਕ ਵਾਰ ਫੇਰ Bhana ਜਿਹੜੇ ਨੇ ਉਹ ਜ਼ਰੂਰ ਨਜ਼ਰ ਆਏ ਨੇ। Bhana ਦੱਸ ਦਈਏ ਕਿ Gippy Grewal ਦੇ ਦਿਲ ਦੇ ਬਹੁਤ ਕਰੀਬ ਨੇ, ਹਾਲਾਂਕਿ ਕੋ ਪ੍ਰੋਡਿਊਸਰਸ ਉਹਨਾਂ ਦੀ ਮੂਵੀਜ਼ ਦੇ ਵੀ ਰਹੇ ਨੇ, ਤੇ ਇਸੇ ਦੇ ਵਿਚਕਾਰ ਹਮੇਸ਼ਾ ਗਿੱਪੀ ਦੇ ਅੰਗ ਸੰਗ ਜ਼ਰੂਰ ਵਿਖਾਈ ਦਿੰਦੇ ਨੇ। ਤੇ ਇਸੇ ਦੇ ਵਿਚਕਾਰ Gippy Grewal ਵੱਲੋਂ ਹੁਣ ਕਿਸ ਤਰ੍ਹਾਂ ਦੇ ਨਾਲ ਹਾਸੇ ਮਜ਼ਾਕ ਭਾਨੇ ਦੇ ਨਾਲ ਕੀਤੇ ਜਾ ਰਹੇ ਨੇ, ਉਹਨਾਂ ਦੇ ਟੀਮ ਮੈਂਬਰ ਦੇ ਨਾਲ ਕੀਤੇ ਜਾ ਰਹੇ ਨੇ, ਤੇ ਇਸੇ ਦੇ ਨਾਲ ਉਹਨਾਂ ਨੇ ਇਹ ਗੱਲ ਜ਼ਰੂਰ ਆਖੀ ਹੈ ਕਿ ਇਸ ਵੀਡੀਓ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਗਿੱਪੀ ਜ਼ਿਕਰ ਕਰਦੇ ਨੇ ਤੇ ਇਸ ਤੋਂ ਜ਼ਰੂਰ ਪਤਾ ਲੱਗਦਾ ਕਿ Bhana ਕਿਤੇ ਡਿੱਗੇ ਹੋਏ ਨੇ, ਸੋ ਡਿੱਗਦਿਆਂ ਦਾ ਮਜ਼ਾਕ ਜੋ ਕਹਿ ਸਕਦੇ ਹਾਂ ਕਿ Gippy Grewal ਦੇ ਵੱਲੋਂ ਜ਼ਰੂਰ ਉਡਾਇਆ ਗਿਆ। ਸੋ ਆਓ ਵੇਖਦੇ ਹਾਂ ਅਸੀਂ ਵੀ ਇਹ ਖੂਬਸੂਰਤ ਵੀਡੀਓ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਐਂ ਘੁੰਮੀ ਜਾਂਦੇ ਨੇ। ਕੀ ਕਰ ਰਹੇ ਹੋ ਮੈਨੂੰ ਦੱਸੋ? ਕਦੇ ਸਾਲੇ ਕੱਪੜੇ ਪਾ ਲੈਂਦੇ ਆ, ਕਦੇ ਲਾਹ ਲੈਂਦੇ ਆ, ਕਦੇ ਇਹਨੂੰ ਡਾਕਟਰ ਕੋਲ ਲੈ ਜਾਂਦੇ ਆ, ਕਦੇ ਇਹ ਸਾਲਾ ਬਿਮਾਰ ਹੋ ਜਾਂਦਾ, ਕਦੇ ਇਹ ਬਾਥਰੂਮ 'ਚ ਡਿੱਗ ਪੈਂਦਾ ਵਾ। ਹੈ ਹੱਦ ਆ ਯਾਰ। ਅੱਜ ਨਿਕਲਣ ਲੱਗਿਆ ਧੜਾਮ ਦੇਣੇ ਡਿੱਗਿਆ, ਪਰ ਫੁੱਟਿਆ ਕੀ ਆ ਦੱਸੀ ਕਰਾਂ? ਜਦੋਂ ਡਿੱਗਿਆ ਪਿੱਛੇ ਨੂੰ ਕੀ ਵੱਜਿਆ ਵਾ? ਮੜਿਆ ਪਰੇ ਨੂੰ ਘੁੰਮੀ, ਪਰੇ ਨੂੰ ਤਾਂ ਘੁੰਮ, ਮੜਿਆ ਪਰੇ ਨੂੰ ਤਾਂ ਘੁੰਮ, ਘੁੰਮ ਤਾਂ ਸਹੀ, ਘੁੰਮ ਤਾਂ ਸਹੀ ਮਾੜਾ ਜਿਹਾ। ਇਹ ਐਂ ਡਿੱਗਿਆ ਇੱਥੇ ਐਸ ਭਾਰ। ਇਹ ਬੰਦਾ ਦੇਖ ਲਓ, ਤੇ ਇਹਦਾ ਐਸਾ ਦੜੂਮਾ ਪਿਆ, ਐਸਾ ਪੜਾਕਾ ਪਿਆ ਇਹਦਾ ਵੀ ਆਉਂਦਾ ਸੀਗਾ ਆ ਛੋਟੂ ਨੂੰ ਆਵਾਜ਼ਾਂ ਮਾਰੇ, ਕਹਿੰਦਾ ਮੇਰੇ ਮਲਦੇ। ਮੈਂ ਕਿਹਾ ਸ਼ਰਮ ਕਰ ਲਓ ਹੁਣ, ਹੱਦ ਆ ਯਾਰ, ਕੀ ਤੁਹਾਡਾ ਬਣੂ ਜ਼ਿੰਦਗੀ ਦੇ ਵਿੱਚ ਹੈ?
ਕਹਿੰਦਾ ਮੈਨੂੰ 5-10 ਸਾਲ ਹੋ ਗਏ ਸੋਚਦੇ ਵੀ ਇੱਕ ਦਿਨ ਮੈਂ ਡਿੱਗੂਗਾ ਇੱਥੇ।
ਆ ਡਿੱਗ ਗਿਆ ਹੈ, ਵਾਹ ਵਾਹ, ਹੱਦ ਆ ਯਾਰ।
ਉੱਥੇ ਹੀ ਗੱਲ ਕਰ ਲੈਂਦੇ ਹਾਂ ਹੁਣ ਪੰਜਾਬੀ ਗਾਇਕ ਤੇ ਅਦਾਕਾਰ ਤਰਸੇਮ ਜੱਸੜ ਦੀ। ਤਰਸੇਮ ਜੱਸੜ ਦੀ ਹਾਲ ਹੀ ਦੇ ਵਿੱਚ ਪਿਛਲੇ ਦਿਨੀ ਗੁਰੂ ਨਾਨਕ ਜਹਾਜ਼ ਫਿਲਮ ਰਿਲੀਜ਼ ਹੋਈ, ਜਿਸ ਨੂੰ ਵਰਲਡ ਵਾਈਡ ਢੇਰ ਸਾਰਾ ਪਿਆਰ ਮਿਲਿਆ, ਤੇ ਇਸੇ ਦੇ ਵਿਚਕਾਰ ਕੁਝ ਦਿਨ ਪਹਿਲਾਂ ਤਰਸੇਮ ਜੱਸੜ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਇਸ਼ਾਰਾ ਦਿੱਤਾ ਸੀ ਕਿ ਬਹੁਤ ਜਲਦੀ ਉਹਨਾਂ ਦੀ EP ਆਉਣ ਵਾਲੀ ਹੈ ਤੇ EP ਤੋਂ ਬਾਅਦ ਉਹਨਾਂ ਦੀ ਐਲਬਮ ਆਵੇਗੀ। ਹਾਲਾਂਕਿ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਜ਼ਰੂਰ ਕੀਤਾ ਸੀ ਕਿ ਇੱਕ ਕਲਾਕਾਰ ਜਾਂ ਇੱਕ ਗਾਇਕ ਨੂੰ ਬਹੁਤ ਸਮਾਂ ਲੱਗ ਜਾਂਦਾ ਹੈ ਕਿਸੇ ਐਲਬਮ ਨੂੰ ਬਣਾਉਣ ਦੇ ਲਈ, ਕਿਸੇ EP ਨੂੰ ਬਣਾਉਣ ਦੇ ਲਈ, ਆਪਣੇ ਕਿਸੇ ਪ੍ਰੋਜੈਕਟ ਦੇ ਉੱਤੇ ਕੰਮ ਕਰਨ ਦੇ ਲਈ। ਹਾਲਾਂਕਿ ਬਹੁਤ ਲੰਬਾ ਸਮਾਂ ਉਹਨਾਂ ਨੇ ਗੁਰੂ ਨਾਨਕ ਜਹਾਜ਼ ਫਿਲਮ ਦੇ ਉੱਤੇ ਕੰਮ ਕੀਤਾ, ਪਰ ਸਾਰਿਆਂ ਦੀ ਬਦੌਲਤ, ਉਹਨਾਂ ਦੇ ਚਾਹਣ ਵਾਲਿਆਂ ਦੀ ਬਦੌਲਤ ਇਸ ਫਿਲਮ ਨੂੰ ਜਿਹੜੀ ਹੈ ਉਹ ਕਹਿ ਸਕਦੇ ਕਿ ਚੰਗੀ ਸਕਸੈਸ ਮਿਲੀ। ਤੇ ਇਸੇ ਦੇ ਵਿਚਕਾਰ ਹੁਣ ਤਰਸੇਮ ਜੱਸੜ ਨੇ ਆਪਣੀ ਅਗਲੀ EP ਦੀ ਅਨਾਉਂਸਮੈਂਟ ਕਰ ਦਿੱਤੀ ਹੈ। ਉਹਨਾਂ ਦੀ EP ਜਿਹੜੀ ਹੈ 4 ਸ਼ਾਟਸ 29 ਜੂਨ ਨੂੰ ਰਿਲੀਜ਼ ਹੋ ਜਾਵੇਗੀ। ਹਾਲਾਂਕਿ ਇਸ EP ਦੇ ਵਿੱਚ ਨਾਮ ਤੋਂ ਹੀ ਕਲੀਅਰ ਹੋ ਰਿਹਾ ਹੈ ਕਿ 4 ਸ਼ਾਟਸ EP ਨੂੰ ਨਾਮ ਦਿੱਤਾ ਗਿਆ ਤੇ ਇਸ EP ਦੇ ਵਿੱਚ 4 ਗੀਤ ਹੋਣ ਵਾਲੇ ਨੇ। ਸੋ ਕਿਹੋ ਜਿਹੇ 4 ਗੀਤ ਹੋਣਗੇ ਜਾਂ ਕਿਸ ਆਡੀਅੰਸ ਨੂੰ ਕਹਿ ਸਕਦੇ ਹਾਂ ਕਿ ਕਿਹਨਾਂ ਚਾਹਣ ਵਾਲਿਆਂ ਨੂੰ ਤਰਸੇਮ ਜੱਸੜ ਨੇ ਇਹ ਚਾਰੋਂ ਗੀਤ ਡੈਡੀਕੇਟ ਕੀਤੇ ਨੇ, ਉਹ ਖੈਰ 29 ਜੂਨ ਨੂੰ ਕਲੀਅਰ ਹੋ ਜਾਵੇਗਾ। ਤਾਂ ਇਸ ਦਾ ਪੋਸਟਰ ਜਿਹੜਾ ਤਰਸੇਮ ਜੱਸੜ ਦੇ ਵੱਲੋਂ ਆਪਣੇ ਸਟੋਰੀ ਤੇ ਆਪਣੇ ਸੋਸ਼ਲ ਮੀਡੀਆ ਤੇ ਸਾਰਿਆਂ ਦੇ ਨਾਲ ਸਾਂਝਾ ਕੀਤਾ ਗਿਆ। ਤੇ ਜ਼ਰੂਰ ਦੱਸ ਦਈਏ ਕਿ ਇਹ EP 29 ਜੂਨ ਨੂੰ ਰਿਲੀਜ਼ ਹੋ ਜਾਵੇਗੀ। ਇਸ ਤੋਂ ਬਾਅਦ ਤਰਸੇਮ ਜੱਸੜ ਦੀ ਬਹੁਤ ਜਲਦ ਇੱਕ ਐਲਬਮ ਵੀ ਆਵੇਗੀ। ਸੋ ਫਿਲਹਾਲ ਕੋਈ ਕਲੈਰਿਟੀ ਨਹੀਂ ਹੈ ਕਿ ਕਿਸ ਤਰ੍ਹਾਂ ਦੀ ਐਲਬਮ ਹੋਣ ਵਾਲੀ ਹੈ, ਕਿੰਨੇ ਗੀਤ ਹੋਣ ਵਾਲੇ ਨੇ, ਪਰ ਫਿਲਹਾਲ ਇਹ ਖੁਸ਼ਖਬਰੀ ਤਰਸੇਮ ਜੱਸੜ ਨੇ ਤੁਹਾਡੇ ਸਾਰਿਆਂ ਦੇ ਨਾਲ ਜ਼ਰੂਰ ਸਾਂਝੀ ਕੀਤੀ ਹੈ ਕਿ 29 ਜੂਨ ਨੂੰ ਉਹਨਾਂ ਦੀ 4 ਸ਼ਾਟਸ EP ਜਿਹੜੀ ਹੈ ਉਹ ਰਿਲੀਜ਼ ਹੋ ਜਾਵੇਗੀ। ਪੰਜਾਬੀ ਗਾਇਕ Honey Singh ਨੂੰ ਖਾਸ ਤੌਰ ਤੇ ਮਿਲਣ ਦੇ ਲਈ ਅਨਮੋਲ ਕਵਾਤਰਾ ਦੁਬਈ ਪਹੁੰਚੇ ਨੇ। ਹਾਲ ਹੀ ਦੇ ਵਿੱਚ Honey Singh ਦੇ ਵੱਲੋਂ ਅਨਮੋਲ ਕਵਾਤਰਾ ਦੇ ਵੱਲੋਂ ਕੁਝ ਸਟੋਰੀਜ਼ ਦੋਨਾਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ Honey Singh ਅਨਮੋਲ ਕਵਾਤਰਾ ਦੀ ਤਾਰੀਫ ਕਰਦੇ ਹੋਏ ਨਜ਼ਰ ਆਏ ਨੇ, ਉਹਨਾਂ ਦੇ NGO ਦੀ ਤਾਰੀਫ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਜਿਹੜੇ ਕੰਮ ਜਾਂ ਜਿਹੜੇ ਕਹਿ ਸਕਦੇ ਹਾਂ ਕਿ ਜਿਹੜਾ ਉਪਰਾਲਾ ਅਨਮੋਲ ਕਵਾਤਰਾ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਕੀਤਾ ਜਾਂਦਾ ਹੈ, ਉਸ ਦੀ ਤਾਰੀਫ ਕੀਤੀ ਜਾ ਰਹੀ ਹੈ। ਤੇ ਇਸ ਦੇ ਨਾਲ ਹੀ Honey Singh ਨੇ ਇਸ ਵੀਡੀਓ ਦੇ ਵਿੱਚ ਇਹ ਵੀ ਜ਼ਰੂਰ ਜ਼ਿਕਰ ਕੀਤਾ ਹੈ ਕਿ ਹਾਲਾਂਕਿ ਉਹਨਾਂ ਦੇ ਉੱਤੇ ਵੀ ਉਹ ਸਮਾਂ ਜ਼ਰੂਰ ਆਇਆ ਸੀ, ਉਹ 7 ਸਾਲ ਜ਼ਰੂਰ ਆਏ ਸੀ ਜਦੋਂ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਡਾਊਨਫਾਲ ਉਸ ਸਮੇਂ ਦੇ ਵਿੱਚ ਸੀ। ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਿਆ, ਸਿਰਫ ਪਰਿਵਾਰਕ ਮੈਂਬਰ ਹੀ ਕੰਮ ਆਏ ਸੀ। ਸੋ ਜਿਹਦਾ ਜਿਹਦੇ ਜਿੱਥੇ ਦਿਲ ਕਰਦਾ ਹੈ ਉਹ ਆਪਣਾ ਸਹਿਯੋਗ, ਆਪਣਾ ਯੋਗਦਾਨ ਉਸ ਚੀਜ਼ ਦੇ ਵਿੱਚ ਜ਼ਰੂਰ ਦੇਵੇ। ਹਾਲਾਂਕਿ ਇਨਡਾਇਰੈਕਟਲੀ ਇਸ਼ਾਰਾ ਕਹਿ ਸਕਦੇ ਹਾਂ ਕਿ ਉਹਨਾਂ ਦੇ ਵੱਲੋਂ ਅਨਮੋਲ ਕਵਾਤਰਾ ਨੂੰ ਕੀਤਾ ਗਿਆ ਹੈ ਕਿ ਤੁਸੀਂ ਸਾਰੇ ਅਨਮੋਲ ਕਵਾਤਰਾ ਦਾ ਸਹਿਯੋਗ ਜ਼ਰੂਰ ਕਰੋ। ਤੇ ਜ਼ਰੂਰ ਦੱਸ ਦਈਏ ਕਿ ਅਨਮੋਲ ਕਵਾਤਰਾ ਖਾਸ ਤੌਰ ਤੇ ਦੁਬਈ Honey Singh ਨੂੰ ਮਿਲਣ ਦੇ ਲਈ ਪਹੁੰਚੇ ਸੀ। ਇਸ ਦੌਰਾਨ ਉਹ ਦਰਬਾਰ ਸਾਹਿਬ ਦਾ ਪ੍ਰਸ਼ਾਦ ਕਹਿ ਸਕਦੇ ਹਾਂ ਕਿ ਖਾਸ ਤੌਰ ਤੇ Honey Singh ਨੂੰ ਦੇਣ ਦੇ ਲਈ ਵੀ ਗਏ ਸੀ ਤੇ ਇਸ ਦੌਰਾਨ Honey Singh ਨੇ ਇਸ ਦਾ ਜ਼ਿਕਰ ਵੀ ਕੀਤਾ। ਸੋ ਆਓ ਸੁਣਦੇ ਹਾਂ ਇਹ ਖੂਬਸੂਰਤ ਬੋਲ Honey Singh ਦੇ।
My mom will be very happy, brother.
Thank you.
ਮੈਂ ਵੀ ਮਰ ਗਿਆ, ਖਪ ਗਿਆ ਸੀਗਾ, 7 ਸਾਲ ਕਿਸੇ ਨੇ ਪੁੱਛਿਆ ਨਹੀਂ ਸੀਗਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਮੇਰੇ ਨਾਲ ਮੇਰੇ ਛੋਟੇ ਵੀਰ ਅਨਮੋਲ ਕਵਾਤਰਾ ਜੀ ਆਏ ਨੇ ਮੇਰੇ ਕੋਲ। ਤੇ ਵੈਸੇ ਪੂਰੀ ਕਾਇਨਾਤ ਜਿਹੜੀ ਬਣਦੀ ਹੈ ਹਰ ਇਨਸਾਨ ਦੀ ਜਾਂ ਪੂਰਾ ਹੈ ਜਿਹੜੀ ਦੁਨੀਆ ਬਣੀ ਹੈ, ਉਹਦਾ ਕੋਈ ਨਾ ਕੋਈ ਜ਼ਰੀਆ ਜ਼ਰੂਰ ਹੋਇਆ ਹੋਣਾ। ਤੇ ਉੱਦਾਂ ਹੀ ਇਹਨਾਂ ਦਾ ਵੀ ਇੱਕ ਐਸੋਸੀਏਸ਼ਨ ਹੈ ਜਿਹਦਾ ਨਾਮ ਹੈ ਇੱਕ ਜ਼ਰੀਆ। So I request all of you to be a part of it. ਇੱਕ ਜ਼ਰੀਆ ਜੇ ਤੁਸੀਂ ਬਣ ਗਏ ਤੇ ਅਸੀਂ ਕਿੰਨੇ ਸਾਰੇ ਬਣ ਜਾਵਾਂਗੇ ਤੇ ਕਿੰਨੇ ਸਾਰੇ ਜ਼ਰੀਆ ਹੋਣਗੇ। ਤੇ ਜਿਹੜੀਆਂ ਪ੍ਰੋਬਲਮ ਹੈ ਸੋਲਵ ਕਰ ਰਹੇ ਨੇ ਲੋਕਾਂ ਦੀ, ਮਰੀਜ਼ਾਂ ਦੀ, ਦਵਾਈਆਂ ਦੀ, ਉਹਨਾਂ ਦੇ ਇਲਾਜਾਂ ਦੀ, ਉਹ ਮੈਨੂੰ ਲੱਗਦਾ ਹੈ ਕਿ ਇਮੋਸ਼ਨਲੀ ਸਾਨੂੰ ਜੁੜਨਾ ਚਾਹੀਦਾ ਇਸ ਐਸੋਸੀਏਸ਼ਨ ਨਾਲ ਤੇ ਇੱਕ ਜ਼ਰੀਆ ਜ਼ਰੂਰ ਬਣਨਾ ਚਾਹੀਦਾ। ਭਾਵੇਂ ਆਪਣੇ ਦਸਵੰਧ ਤੋਂ ਤੁਸੀਂ ਨਹੀਂ ਕੱਢਣਾ ਤੇ 1 ਰੁਪਏ ਹੀ ਕੱਢ ਦਿਓ ਆਪਣੀ ਕਮਾਈ ਤੋਂ, ਇੱਕ ਜ਼ਰੀਆ ਜ਼ਰੂਰ ਬਣੋ। ਮੈਂ ਜਿੰਨੇ ਜੋਗਾ ਹੈਗਾ, ਮੈਂ ਵੀ ਹੈਲਪ ਕਰਨ ਦੀ ਕੋਸ਼ਿਸ਼ ਕਰੂੰਗਾ। ਤੇ thank you so much, brother, for coming.
ਰੂਹ ਖੁਸ਼ ਹੋ ਗਈ ਬਈ ਤੁਹਾਡੇ ਦਰਸ਼ਨ ਕਰਕੇ।
ਨਾ ਨਾ ਬ੍ਰਦਰ।
ਮਤਲਬ ਜੋ ਵਾਹਿਗੁਰੂ ਨਹੀਂ ਨਹੀਂ ਬਈ, ਦਿਲੋਂ ਅਰਦਾਸ।
ਤੇ ਦਰਬਾਰ ਸਾਹਿਬ ਤੋਂ ਪ੍ਰਸ਼ਾਦ ਲੈ ਕੇ ਆਏ ਨੇ ਮੇਰੇ ਲਈ। ਹਾਂ, ਤੇ ਬਹੁਤ ਵੱਡੀ ਬਹੁਤ ਵੱਡੀ ਗੱਲ ਹੈ, ਮੇਰਾ ਚੱਕਰ ਨਹੀਂ ਲੱਗਿਆ। ਇੰਡੀਆ ਮੈਂ ਗਿਆ ਸੀ ਬਟ ਦਰਬਾਰ ਸਾਹਿਬ ਜਾ ਨਹੀਂ ਹੋਇਆ ਮੇਰੇ ਤੋਂ। ਤੇ my mom will be very happy, brother. Thank you, thank you for coming.
Thank you ਭਾਜੀ, thank you ਭਾਜੀ, thank you ਭਾਜੀ, thank you. ਦਿਲੋਂ ਦੁਆਵਾਂ ਭਾਜੀ ਤੁਹਾਡੇ ਲਈ, ਮਾਲਕ ਤੁਹਾਨੂੰ ਬਹੁਤ ਖੁਸ਼ ਰੱਖੇ, ਖੁਸ਼ ਰਹੋ।
ਦੁਆਵਾਂ ਕਰਕੇ ਹੀ ਬਚਦਾ ਬੰਦਾ। ਐ ਤੁਸੀਂ ਜੇ ਜ਼ਰੀਆ ਬਣੋਗੇ, ਤੁਹਾਨੂੰ ਦੁਆਵਾਂ ਹੀ ਮਿਲਣੀਆਂ। ਮੈਂ ਵੀ ਮਰ ਗਿਆ, ਖੱਪ ਗਿਆ ਸੀਗਾ, 7 ਸਾਲ ਕਿਸੇ ਨੇ ਪੁੱਛਿਆ ਨਹੀਂ ਸੀਗਾ, ਫਿਰ ਖੜਾ ਹੋ ਗਿਆ ਮੈਂ। ਫਿਰ ਪਤਾ ਨਹੀਂ ਕਿੱਦਾਂ ਦੂਜਾ ਜਨਮ ਮਿਲ ਗਿਆ ਤੁਹਾਨੂੰ ਮੈਨੂੰ, ਪਤਾ ਨਹੀਂ ਮੇਰੇ ਮਾਂ ਪਿਓ ਨੇ ਕੁਝ ਕਿਸੇ ਦੇ ਜ਼ਰੀਏ ਬਣੇ ਹੋਣੇ, ਤੇ ਤੁਸੀਂ ਵੀ ਇੱਕ ਜ਼ਰੀਆ ਬਣੋ। Please, I request you all. ਸਤਿ ਸ਼੍ਰੀ ਅਕਾਲ।
ਵਾਹ, ਸਤਿ ਸ਼੍ਰੀ ਅਕਾਲ, thank you, thank you.
ਤੇ ਉਤੇ ਪੰਜਾਬੀ ਗਾਇਕ Karan Aujla ਇਨੇ ਦਿਨੀ ਆਪਣੇ ਪਿੰਡ ਆਏ ਹੋਏ ਸੀ। ਸੋ ਪਿੰਡ ਦੀਆਂ ਖੂਬਸੂਰਤ ਯਾਦਾਂ Karan Aujla ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਸੀ। ਉਹ ਖੂਬਸੂਰਤ ਤਸਵੀਰਾਂ ਪਿੰਡ ਦੇ, ਕਹਿ ਸਕਦੇ ਹਾਂ ਕਿ ਕੱਲੇ-ਕੱਲੇ ਸ਼ਖਸ ਦੇ ਵੱਲੋਂ Karan Aujla ਦੇ ਨਾਲ ਫੋਟੋਜ਼ ਖਿਚਵਾਈਆਂ ਗਈਆਂ, ਉਹਨਾਂ ਦੇ ਨਾਲ ਮਿਲਿਆ ਗਿਆ, ਉਹਨਾਂ ਦੀ ਤਾਰੀਫ ਕੀਤੀ ਗਈ। ਹਾਲਾਂਕਿ ਇਸ ਭੀੜ ਦੇ ਵਿੱਚ ਕਹਿ ਸਕਦੇ ਹਾਂ ਕਿ ਜਿੱਥੇ ਬੀਬੀਆਂ ਸੀ ਉਸ ਪਿੰਡ ਦੀਆਂ, ਤੇ ਉੱਥੇ ਹੀ ਕੁਝ ਜਵਾਕ ਵੀ ਸੀ ਜੋ Karan Aujla ਨੂੰ ਮਿਲਦੇ ਹੋਏ ਨਜ਼ਰ ਆਏ ਨੇ। ਤਾਂ ਖੂਬਸੂਰਤ ਤਸਵੀਰਾਂ Karan Aujla ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ, ਆਪਣੀਆਂ ਉਹ ਯਾਦਾਂ ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਤੇ ਜ਼ਰੂਰ ਦੱਸ ਦਈਏ ਕਿ ਉਹ ਇਸ ਪਿੰਡ ਦੇ ਵਿੱਚ ਸ਼ੂਟ ਕਰਨ ਦੇ ਲਈ ਪਹੁੰਚੇ ਹੋਏ ਸੀ, ਜਿੱਥੇ ਦੀਆਂ ਕੁਝ ਤਸਵੀਰਾਂ Karan Aujla ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਨੇ। ਸੋ ਖੈਰ, ਇਹਨਾਂ ਤਸਵੀਰਾਂ ਨੂੰ ਦੇਖ ਕੇ ਉਹਨਾਂ ਚਾਹਣ ਵਾਲਿਆਂ ਦੇ ਲਗਾਤਾਰ Karan Aujla ਨੂੰ ਖੂਬ ਢੇਰ ਸਾਰੀਆਂ ਵਧਾਈਆਂ ਵੀ ਦਿੱਤੀਆਂ ਨੇ। ਇਸ ਦੇ ਨਾਲ ਹੀ Karan Aujla ਦੀ ਤਾਰੀਫ ਵੀ ਜ਼ਰੂਰ ਕੀਤੀ ਹੈ। ਸਰਦਾਰ ਜੀ 3 ਨੂੰ ਲੈ ਕੇ ਤੇ ਦਿਲਜੀਤ ਦੋਸਾਂਝ ਨੂੰ ਲੈ ਕੇ ਲਗਾਤਾਰ ਪੰਜਾਬੀ ਗਾਇਕ ਤੇ ਅਦਾਕਾਰ ਕੋਈ ਨਾ ਕੋਈ ਪੱਖ ਜ਼ਰੂਰ ਦਿੰਦੇ ਹੋਏ ਨਜ਼ਰ ਆਏ ਨੇ। ਜਿਸ ਤਰ੍ਹਾਂ ਪਿਛਲੇ ਦਿਨੀ ਜਸਬੀਰ ਜੱਸੀ ਬੋਲਦੇ ਹੋਏ ਨਜ਼ਰ ਆਏ ਸੀ, ਉਸੇ ਦੌਰਾਨ ਹੁਣ ਦੇਵ ਖਰੋੜ ਵੀ ਸ਼ਾਮਲ ਹੋ ਚੁੱਕੇ ਨੇ। ਦੇਵ ਖਰੋੜ ਦੇ ਵੱਲੋਂ ਲਾਈਵ ਹੋ ਕੇ ਸਰਦਾਰ ਜੀ 3 ਅਤੇ ਦਿਲਜੀਤ ਦੋਸਾਂਝ ਦੇ ਵੱਲੋਂ ਆਪਣੇ ਪੱਖ, ਆਪਣਾ ਬਿਆਨ ਸਾਰਿਆਂ ਦੇ ਨਾਲ ਸਾਂਝਾ ਕੀਤਾ ਗਿਆ ਹੈ। ਉਹਨਾਂ ਨੇ ਇੱਕ ਸਾਫ਼ ਤੌਰ ਤੇ ਇਹ ਗੱਲ ਆਖੀ ਹੈ ਕਿ ਦਿਲਜੀਤ ਦੋਸਾਂਝ ਇਸ ਚੀਜ਼ ਦੇ ਵਿੱਚ ਬਿਲਕੁਲ ਵੀ ਗਲਤ ਨਹੀਂ ਨੇ, ਕਿਉਂਕਿ ਇਹ ਜਦੋਂ ਫਿਲਮ ਬਣੀ ਸੀ ਤਦੋਂ ਕਿਸੇ ਤਰ੍ਹਾਂ ਦਾ ਕੋਈ ਵੀ ਸਮਝੌਤਾ ਨਾ ਪਾਕਿਸਤਾਨ ਅਤੇ ਭਾਰਤ ਦੇ ਵਿੱਚ ਹੋਇਆ ਸੀ, ਨਾ ਕਿਸੇ ਤਰ੍ਹਾਂ ਦੀ ਕੋਈ ਡੀਲ ਹੋਈ ਸੀ। ਤੇ ਹੁਣ ਉਸ ਪ੍ਰੋਡਿਊਸਰਸ ਦੀ, ਦਿਲਜੀਤ ਦੋਸਾਂਝ ਦੀ ਜਾਂ ਜਿੰਨੇ ਵੀ ਉਸ ਫਿਲਮ ਦੇ ਨਾਲ ਸ਼ਖਸ ਜੁੜੇ ਹੋਏ ਨੇ, ਉਹਨਾਂ ਸਾਰਿਆਂ ਦਾ ਫਰਜ਼ ਜ਼ਰੂਰ ਬਣਦਾ ਸੀ ਕਿ ਜਿਹੜਾ ਉਹਨਾਂ ਨੇ ਇਨਵੈਸਟ ਕੀਤਾ ਹੈ ਫਿਲਮ ਦੇ ਵਿੱਚ ਜਾਂ ਜੋ ਉਹਨਾਂ ਦਾ ਪੈਸਾ ਲੱਗਾ, ਐਟਲੀਸਟ ਉਹਨਾਂ ਨੂੰ ਉਹ ਬਰਾਬਰ ਦਾ ਅਧਿਕਾਰ ਕਹਿ ਸਕਦੇ ਹਾਂ ਕਿ ਜ਼ਰੂਰ ਮਿਲੇ। ਤੇ ਇਸ ਤੇ ਆਪਣਾ ਪੱਖ ਦਿੰਦੇ ਹੋਏ ਦੇਵ ਖਰੋੜ ਨਜ਼ਰ ਆਏ ਨੇ। ਆਓ ਸੁਣਦੇ ਹਾਂ ਇਸ ਦੌਰਾਨ ਹੋਰ ਕੀ ਕੁਝ ਕਿਹਾ ਉਹਨਾਂ।
ਤੇ ਚਲੋ ਅੱਜ ਆਪਾਂ ਇੱਕ ਮੁੱਦੇ ਤੇ ਗੱਲ ਕਰਦੇ ਹਾਂ ਜਿਹੜਾ ਚੱਲ ਰਿਹਾ ਸਰਦਾਰ ਜੀ 3 ਬਾਰੇ।
ਕਿ ਫਿਲਮ ਰਿਲੀਜ਼ ਕਰਨੀ ਜਾਇਜ਼ ਹੈ, ਨਹੀਂ ਜਾਇਜ਼ ਹੈ, ਕੌਣ ਦੇਸ਼ ਧਰੋਹੀ ਹੈ, ਕੌਣ ਫੇਕ ਹੈ, ਕੌਣ ਨਹੀਂ ਹੈ। ਤਾਂ ਮੈਨੂੰ ਤਾਂ ਜਿੰਨੀ ਗੱਲ ਸਮਝ ਆਉਂਦੀ ਹੈ, ਜੱਟ ਸੌਦਾ ਆਪਣਾ ਤਾਂ ਸਿੱਧਾ ਸਿੱਧਾ, ਆਪਾਂ ਤਾਂ ਜੱਟ ਸੌਦੇ ਦੇ ਹਿਸਾਬ ਨਾਲ ਚੱਲਦੇ ਹਾਂ। ਜੋ ਆਪਣਾ ਦਿਮਾਗ ਸਮਝਦਾ ਹੈ, ਜੋ ਦਿਲ ਨੂੰ ਸਮਝ ਆਉਂਦੀ ਹੈ, ਉਹੀ ਗੱਲ ਕਰਦਾ ਮੈਂ, ਹੈ ਨਾ। ਮੈਂ ਕਦੇ ਅੱਜ ਤੱਕ ਦਿਮਾਗ ਤੋਂ ਨਹੀਂ ਸੋਚਿਆ, ਸੌਰੀ, ਦਿਲ ਤੋਂ ਹੀ ਚੱਲਿਆ। ਤਾਂ ਮੈਨੂੰ ਇੰਨਾ ਲੱਗਦਾ ਕਿ ਮੈਂ ਵੀ ਪਿੱਛੇ ਜਿਹੇ ਕਾਫੀ ਪੋਡਕਾਸਟ ਦੇ ਵਿੱਚ ਇਹ ਬੋਲਿਆ ਸੀਗਾ ਕਿ ਯਾਰ ਅਸੀਂ ਪਾਕਿਸਤਾਨੀ ਕਲਾਕਾਰਾਂ ਨਾਲ ਕੰਮ ਨਹੀਂ ਕਰਨਾ, ਠੀਕ ਹੈ ਨਾ, ਉਹ ਅਸੀਂ ਹੁਣ ਨਹੀਂ ਕਰਨਾ। ਜਦੋਂ ਪਹਿਲਗਾਮ ਦਾ ਅਟੈਕ ਹੋਇਆ, ਵਾਰ ਹੋਈ, ਉਹਨਾਂ ਨੇ ਬਿਆਨਬਾਜ਼ੀ ਦਿੱਤੀ, ਸੋ ਉਹਨਾਂ ਦੀਆਂ ਬਿਆਨਬਾਜ਼ੀਆਂ ਹੋਈਆਂ, ਅਸੀਂ ਬੋਲੇ, ਤਾਂ ਉਸ ਤੋਂ ਬਾਅਦ ਅਸੀਂ ਕਿਹਾ ਕਿ ਅਸੀਂ ਉਹਨਾਂ 'ਤੇ ਕੰਮ ਨਹੀਂ ਕਰਨਾ, ਦੁਬਾਰਾ ਉਹਨਾਂ ਨਾਲ ਕੰਮ ਨਹੀਂ ਕਰਨਾ। ਪਰ ਜਿਹੜੀਆਂ ਫਿਲਮਾਂ ਪਹਿਲਾਂ ਦੀਆਂ ਸ਼ੂਟ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਸਾਡੇ ਪ੍ਰੋਡਿਊਸਰਾਂ ਦਾ, ਸਾਡੇ ਭਰਾਵਾਂ ਦਾ ਪੈਸਾ ਲੱਗਿਆ, ਜਦੋਂ ਸਾਨੂੰ ਨਹੀਂ ਸੀ ਪਤਾ ਕਿ ਇੱਦਾਂ ਦੇ ਹਾਲਾਤ ਬਣ ਜਾਣਗੇ, ਇੱਦਾਂ ਦੀਆਂ ਚੀਜ਼ਾਂ ਹੋ ਜਾਣਗੀਆਂ। ਸੋ ਹੁਣ ਮੈਂ ਕਹਿਣਾ ਕਿ ਉਹ ਫਿਲਮਾਂ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ, ਉਦੋਂ ਸਾਨੂੰ ਨਹੀਂ ਸੀ ਪਤਾ ਕਿ ਸਾਡੇ 'ਤੇ ਇੱਦਾਂ ਦੀ ਬਿਆਨਬਾਜ਼ੀ ਉਹ ਲੋਕ ਕਰਨਗੇ, ਤਾਂ ਜਿਹੜੇ ਪ੍ਰੋਡਿਊਸਰਾਂ ਦਾ ਪੈਸਾ ਲੱਗਿਆ ਉਹਨਾਂ ਦਾ ਕੀ ਕਸੂਰ? ਸੋ ਇਹ ਬਿਜ਼ਨਸ ਹੈ, ਉਹਨਾਂ ਦਾ ਪੈਸਾ ਜਿਹੜਾ ਥੋੜ੍ਹਾ ਬਹੁਤ ਪੈਸਾ ਇਨਵੋਲਵ ਨਹੀਂ ਹੈ, ਕਰੋੜਾਂ ਰੁਪਈਆ ਇਨਵੋਲਵ ਹੈ, ਔਰ ਸਾਡੀ ਪੰਜਾਬੀ ਫਿਲਮ ਇੰਡਸਟਰੀ ਦਾ ਪੈਸਾ ਇਨਵੋਲਵ ਹੈ। ਔਰ ਜੇ ਤਾਂ ਅਸੀਂ ਜਾਣ ਬੁੱਝ ਕੇ ਕਰੀਏ ਫਿਰ ਤਾਂ ਅਸੀਂ ਕਸੂਰਵਾਰ, ਫਿਰ ਤਾਂ ਅਸੀਂ ਪੂਰਾ ਤੁਸੀਂ ਜੋ ਸਾਨੂੰ ਮਿਹਣੇ ਤਾਨੇ ਜੋ ਗਾਲੀ ਗਲੋਚ ਕਰ ਰਹੇ ਹੋ ਉਹਦੇ ਹੱਕਦਾਰ। ਪਰ ਜਿਹੜੀਆਂ ਚੀਜ਼ਾਂ ਪਤਾ ਹੀ ਨਹੀਂ ਸੀ ਕਿ ਹੋਣਗੀਆਂ ਕੱਲ੍ਹ ਨੂੰ, ਇੱਦਾਂ ਦੇ ਸਰਕਮਸਟੈਂਸਸ ਬਣਨਗੇ, ਇੱਦਾਂ ਦੇ ਹਾਲਾਤ ਬਣ ਜਾਣਗੇ, ਅਤੇ ਇਸ ਕਰਕੇ ਅੱਜ ਦਿਲਜੀਤ ਬਾਈ ਨੂੰ ਬਹੁਤ ਸਾਰੇ ਲੋਕ ਕਿੰਤੂ ਪਰੰਤੂ ਕਰ ਰਹੇ ਨੇ, ਕੋਈ ਫੇਕ ਕਹਿ ਰਿਹਾ, ਕੋਈ ਕੁਛ ਬੋਲ ਰਿਹਾ। ਤਾਂ ਮੈਂ ਤਾਂ ਇੰਨਾ ਹੀ ਕਹੂੰਗਾ ਕਿ ਇਹ ਜਿਹੜਾ ਘਟਨਾਕ੍ਰਮ ਹੈਗਾ ਹੈ, ਜਿਹੜੇ ਸਰਕਮਸਟੈਂਸਸ ਹੈਗੇ ਨੇ, ਇਹ ਹਾਲਾਤ ਕਿਸੇ ਦੇ ਵੱਸ 'ਚ ਨਹੀਂ ਸੀਗੇ, ਨਾ ਪਤਾ ਸੀ ਕਿਸੇ ਨੂੰ ਫਿਲਮ ਬਣਾਉਣ ਵੇਲੇ ਕਿ ਇੱਦਾਂ ਦੀਆਂ ਚੀਜ਼ਾਂ ਬਣ ਜਾਣਗੀਆਂ, ਇੱਦਾਂ ਦੇ ਹਾਲਾਤ ਹੋ ਜਾਣਗੇ। ਜਾਂ ਤਾਂ ਬੰਦੇ ਨੇ ਯੁੱਧ ਤੋਂ ਬਾਅਦ, ਉਸ ਲੜਾਈ ਤੋਂ ਬਾਅਦ, ਉਸ ਗੱਲਬਾਤ ਤੋਂ ਬਾਅਦ ਜਦੋਂ ਉਹਨਾਂ ਨੇ ਸਾਡੇ ਬਾਰੇ ਕੁਛ ਬੋਲਿਆ ਜਾਂ ਸਾਡੇ ਦੇਸ਼ ਦੇ ਉੱਤੇ ਅਟੈਕ ਕਰਾਇਆ, ਉਹ ਤੋਂ ਬਾਅਦ ਫਿਲਮ ਬਣਾਈ ਹੋਵੇ, ਫਿਰ ਤਾਂ ਕਸੂਰਵਾਰ ਹੈ ਬੰਦਾ, ਹੈ ਨਾ, ਫਿਰ ਤਾਂ ਤੁਸੀਂ ਕਹਿ ਸਕਦੇ ਹੋ। ਜਦੋਂ ਹਾਲਾਤ ਨੋਰਮਲ ਸੀ, ਉਹਨਾਂ ਹਾਲਾਤਾਂ ਦੇ ਵਿੱਚੋਂ ਫਿਲਮਾਂ ਬਣੀਆਂ। ਉਹ ਸਿਰਫ ਇੱਕ ਫਿਲਮ ਨਹੀਂ ਬਣੀ, ਬਹੁਤ ਸਾਰੀਆਂ ਫਿਲਮਾਂ ਬਣੀਆਂ ਉਹਨਾਂ ਕਲਾਕਾਰਾਂ ਨੂੰ ਲੈ ਕੇ, ਔਰ ਉਹ ਰਿਲੀਜ਼ ਵੀ ਹੋਈਆਂ। ਅਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਇਹ ਜਿਹੜਾ ਪ੍ਰੋਪੋਗੰਡਾ ਸ਼ੁਰੂ ਹੋਇਆ ਜਾਂ ਜਿਹੜੇ ਇੱਦਾਂ ਦੇ ਹਾਲਾਤ ਕ੍ਰੀਏਟ ਕੀਤੇ ਜਾਂਦੇ, ਸਿਰਫ 10% ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਹਾਲਾਤ ਸਹੀ ਨਾ ਰਹਿਣ ਤੇ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਵੇ ਜਾਂ ਕਿਸੇ ਦੀ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ। ਜਿਹੜੇ ਸਾਡੇ ਰਾਈਵਲਸ ਨੇ, ਜਿਹੜੇ ਬਿਆਨਬਾਜ਼ੀ ਕਰ ਰਹੇ ਨੇ, ਮੈਨੂੰ ਤਾਂ ਲੱਗਦਾ ਕਿ ਜਿੰਨੇ ਵੀ ਸਿੰਗਰ ਆਰਟਿਸਟ ਨੇ, ਜੋ ਵੀ ਨੇ, ਉਹ ਸਾਰੇ ਦਲਜੀਤ ਬਾਈ ਦੀ ਸਪੋਰਟ 'ਚ ਨੇ। ਮੈਂ ਵੀ ਦਲਜੀਤ ਬਾਈ ਦੀ ਸਪੋਰਟ ਕਰਦਾ ਇਸ ਦੇ ਵਿੱਚ। ਮੈਂ ਨਹੀਂ ਕਹਿੰਦਾ ਕਿ ਮੈਂ ਤਾਂ ਕਹਿੰਦਾ ਜੇ ਉਸ ਜੰਗ ਤੋਂ ਬਾਅਦ, ਪਹਿਲਗਾਮ ਦੇ ਅਟੈਕ ਤੋਂ ਬਾਅਦ ਦਲਜੀਤ ਬਾਈ ਨੇ ਫਿਲਮ ਕੀਤੀ ਹੁੰਦੀ, ਫਿਰ ਮੈਂ ਕਹਿੰਦਾ ਕਿ ਦਲਜੀਤ ਬਾਈ ਕਸੂਰਵਾਰ ਹੈ। ਬਟ ਇਹ ਜਿਹੜੀ ਚੀਜ਼ ਹੈ, ਇਹ ਪਹਿਲਾਂ ਦੀ ਹੋਈ ਹੋਈ ਹੈ, ਜਦੋਂ ਕਿਸੇ ਨੂੰ ਪਤਾ ਨਹੀਂ ਸੀ ਕਿ ਇੱਦਾਂ ਦੇ ਹਾਲਾਤ ਬਣ ਜਾਣੇ ਆ, ਇੱਦਾਂ ਦੀਆਂ ਚੀਜ਼ਾਂ ਹੋ ਜਾਣੀਆਂ ਨੇ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਕਹਿੰਦਾ, ਜਿੰਨੇ ਵੀ ਸਾਡੇ ਬਾਹਰ ਕੈਨੇਡਾ, ਅਮਰੀਕਾ ਜਾਂ ਜਿੱਥੇ ਵੀ ਫਿਲਮ ਰਿਲੀਜ਼ ਹੋਈ ਹੈ, ਦੱਬ ਕੇ ਸਪੋਰਟ ਕਰੋ ਯਾਰ ਫਿਲਮ ਨੂੰ। ਸਾਡੇ ਪੰਜਾਬੀ ਸਿਨੇਮੇ ਦੀ ਫਿਲਮ ਹੈ, ਪ੍ਰੋਡਿਊਸਰਾਂ ਦਾ ਕੀ ਕਸੂਰ ਜਿਹਨਾਂ ਦਾ ਪੈਸਾ ਲੱਗਿਆ ਯਾਰ? ਉਹਨਾਂ ਨੂੰ ਥੋੜ੍ਹਾ ਨਾ ਪਤਾ ਸੀ ਕਿ ਇੱਦਾਂ ਦਾ ਕੁਝ ਵਾਪਰ ਜਾਣਾ ਜਾਂ ਇੱਦਾਂ ਦਾ ਕੁਝ ਹੋ ਜਾਣਾ। ਸੋ ਦੱਬ ਕੇ ਸਪੋਰਟ ਕਰੋ, ਦੱਬ ਕੇ ਫਿਲਮ ਦੇਖੋ, ਔਰ ਜੇ ਇੰਡੀਆ 'ਚ ਰਿਲੀਜ਼ ਨਹੀਂ ਹੋਈ ਤਾਂ ਉਹ ਸਾਰੇ ਘਾਟੇ ਵਾਧੇ ਬਾਹਰੋਂ ਪੂਰੇ ਕਰਾ ਦਿਓ। ਪੰਜਾਬੀ ਸਿਨੇਮੇ ਨੂੰ ਸਪੋਰਟ ਕਰੋ, ਪੰਜਾਬੀ ਸਿਨੇਮਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਹਾਂ, ਹੁਣ ਅਸੀਂ ਇੱਕ ਕਮਿਟਮੈਂਟ ਕੀਤੀ ਹੋਈ ਹੈ ਕਿ ਅਸੀਂ ਉਹਨਾਂ ਕਲਾਕਾਰਾਂ ਨਾਲ, ਉਹਨਾਂ ਲੋਕਾਂ ਨਾਲ ਕੰਮ ਨਹੀਂ ਕਰਾਂਗੇ। ਜੇ ਉਹ ਤੋਂ ਬਾਅਦ ਅਸੀਂ ਕੰਮ ਕਰਦੇ ਹਾਂ, ਫਿਰ ਅਸੀਂ ਗੁਨਾਹਗਾਰ ਹਾਂ। ਫਿਰ ਤੁਸੀਂ ਕਹਿ ਸਕਦੇ ਹੋ ਕਿ ਹਾਂ ਯਾਰ, ਇਹ ਗੱਲ ਗਲਤ ਹੋਈ ਹੈ, ਇਹ ਗੱਲ ਸਹੀ ਨਹੀਂ ਹੈ। ਅਤੇ ਬਾਕੀ ਜਿਹੜੇ ਫੇਕ ਕਹਿੰਦੇ ਨੇ, ਤਾਂ ਮੈਂ ਇਹਨਾਂ ਕਹਿਣਾ ਚਾਹੂੰਗਾ ਕਿ ਹਰ ਬੰਦੇ ਨੂੰ ਆਪਣੇ ਗਿਰੇਬਾਨ 'ਚ ਜ਼ਰੂਰ ਝਾਕਣਾ ਚਾਹੀਦਾ। ਔਰ ਮੈਂ ਅੱਜ ਤੱਕ, ਮੈਨੂੰ ਪਿੱਛੇ ਜਿਹੇ ਵੀ ਮੈਂ ਕਿਹਾ ਸੀਗਾ, ਮੈਨੂੰ ਲੋਕ ਕਹਿੰਦੇ ਯਾਰ ਤੇਰੀ ਫਿਲਮ ਆਉਣ ਵਾਲੀ ਹੈ, ਇਸ ਕਰਕੇ ਨਾ ਤੂੰ ਇੱਕ ਪਬਲਿਸਿਟੀ ਸਟੰਟ ਖੇਡ ਰਿਹਾ, ਤੈਨੂੰ ਪਬਲਿਸਿਟੀ ਚਾਹੀਦੀ ਆ, ਤੂੰ ਇਸ ਕਰਕੇ ਕਰ ਰਿਹਾ। ਨਹੀਂ, ਪਰ ਮੈਂ ਉਹਨਾਂ ਲੋਕਾਂ ਨੂੰ ਫੇਰ ਕਹਿਣਾ ਚਾਹੂੰਗਾ ਕਿ ਤੁਸੀਂ ਕਿੰਨੇ ਕੁ ਸਹੀ ਹੋ, ਪਹਿਲਾਂ ਆਪਣੇ ਗਿਰੇਬਾਨ 'ਚ ਝਾਕੋ, ਖਾਸ ਕਰ ਉਹ ਭਾਈ ਸਾਹਿਬ ਨੂੰ ਜਿਨ੍ਹਾਂ ਦੇ ਸਮਝ ਹੀ ਗਏ ਤੁਸੀਂ, ਅਤੇ ਸਾਡੇ ਤੋਂ ਥੱਬਾ ਨੋਟਾਂ ਦਾ ਲੈ ਕੇ ਉਹਨਾਂ ਨੇ ਉਦੋਂ ਵੀ ਜ਼ਮੀਰ ਉਦੋਂ ਵੀ ਚਾਹੀਦੇ ਹੁੰਦੇ ਨੇ। ਫਿਰ ਫੇਕ ਉਹ ਹੁੰਦਾ ਜਿਹੜਾ ਕਿਸੇ ਵੀ ਚੀਜ਼ ਦੇ ਵਿੱਚ ਬੰਦਾ ਫੇਕ ਨਾ ਹੋਵੇ, ਹਰੇਕ ਚੀਜ਼ 'ਚ ਰੀਅਲ ਹੋਵੇ। ਸੋ ਇਸ ਕਰਕੇ ਕਿਸੇ ਦੀ ਤਰੱਕੀ ਤੋਂ ਨਹੀਂ ਸੜੀਦਾ, ਸਗੋਂ ਆਪਣਾ ਆਪਸੀ ਸਾਰੇ ਸਿੰਗਰਾਂ ਦਾ, ਸਾਰੇ ਐਕਟਰਾਂ ਦਾ ਭਾਈਚਾਰਾ, ਆਪਾਂ ਇੱਕੋ ਇੰਡਸਟਰੀ ਤੋਂ ਸਪੋਰਟ ਕਰੋ। ਹਾਂ, ਜਿੱਥੇ ਤੁਹਾਨੂੰ ਲੱਗਦਾ ਕਿ ਬੰਦੇ ਨੇ ਜਾਣਬੁੱਝ ਕੇ ਕੀਤਾ, ਬੰਦੇ ਦੇ ਇਹ ਦਿਮਾਗ 'ਚ ਸੀਗਾ, ਉਹਦੀ ਨੀਅਤ 'ਚ ਸੀਗਾ ਕਿ ਮੈਂ ਇਹ ਚੀਜ਼ ਕਰਨੀ ਹੈ, ਫਿਰ ਤੁਸੀਂ ਕਰ ਸਕਦੇ ਹੋ। ਔਰ ਜਿਹੜੇ ਬੰਦੇ ਨੂੰ ਸਿਰਫ 2 ਜਾਂ 3 ਦਿਨ ਪਹਿਲਾਂ ਐਕਸ ਦੇ ਪ੍ਰਾਈਮ ਮਿਨਿਸਟਰ ਨੇ ਫੋਲੋ ਕੀਤਾ ਹੋਵੇ, ਜਿਹੜੀ ਰੂਲਿੰਗ ਪਾਰਟੀ ਹੈ ਉਸਦੇ ਪ੍ਰਾਈਮ ਮਿਨਿਸਟਰ ਨੇ ਫੋਲੋ ਕੀਤਾ ਹੋਵੇ, ਤੇ ਫਿਰ ਉਹ ਬੰਦਾ ਗਲਤ ਨਹੀਂ ਹੋ ਸਕਦਾ ਮੇਰੇ ਖਿਆਲ ਦੇ ਵਿੱਚ। ਜਿਹੜੀਆਂ ਇਹ ਚੀਜ਼ਾਂ ਨੇ, ਇਹ ਗੱਲਾਂ ਨੇ, ਇਹ ਜਾਣਬੁੱਝ ਕੇ ਨਹੀਂ ਹੋਈਆਂ। ਇਹ ਫਿਲਮ ਜਾਣਬੁੱਝ ਕੇ ਹਾਨੀਆ ਅਮੀਰ ਨੂੰ ਕਾਸਟ ਨਹੀਂ ਕੀਤਾ ਗਿਆ, ਇਹ ਬਹੁਤ ਪਹਿਲਾਂ ਕਾਸਟ ਹੋਈ ਸੀ। ਉਹ ਤੋਂ ਪਹਿਲਾਂ ਵੀ ਸਾਡੀਆਂ ਪੰਜਾਬੀ ਫਿਲਮਾਂ ਦੇ ਵਿੱਚ, ਕਿੰਨੀਆਂ ਹੀ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨੀ ਜਿਹੜੇ ਆਰਟਿਸਟ ਨੇ ਉਹ ਕੰਮ ਕਰ ਚੁੱਕੇ ਨੇ। ਹਾਂ, ਜੇ ਪਹਿਲਗਾਮ ਦੇ ਅਟੈਕ ਤੋਂ ਬਾਅਦ ਤੇ ਇਸ ਵਾਰ ਤੋਂ ਬਾਅਦ ਅਸੀਂ ਕਿਸੇ ਨਾਲ ਕੰਮ ਕਰਦੇ ਹਾਂ, ਫਿਰ ਅਸੀਂ ਦੋਸ਼ੀ ਹਾਂ, ਫਿਰ ਅਸੀਂ ਗੁਨਾਹਗਾਰ ਹਾਂ। ਸੋ ਇਹ ਚੀਜ਼ ਪਹਿਲਾਂ ਦੀ ਹੈ। ਮੈਨੂੰ ਲੱਗਦਾ ਗੌਰਮੈਂਟ ਨੂੰ ਵੀ ਇਹ ਕਹਿਣਾ ਚਾਹੀਦਾ ਕਿ ਠੀਕ ਹੈ, ਇਹ ਜਿਹੜੀ ਚੀਜ਼ ਹੈ ਪਹਿਲਾਂ ਹੋ ਗਈ, ਇਹਨੂੰ ਰਿਲੀਜ਼ ਕਰ ਲਓ, ਆਇੰਦਾ ਤੁਸੀਂ ਕਦੇ ਇਹੋ ਜਿਹਾ ਨਾ ਕਰਿਓ। ਮੈਨੂੰ ਲੱਗਦਾ ਕਿਸੇ ਨੇ ਕਰਨਾ ਵੀ ਨਹੀਂ, ਅਸੀਂ ਖੁਦ ਨਹੀਂ ਕਰਨਾ ਚਾਹੁੰਦੇ। ਸੋ ਜਿੱਦਾਂ ਦੀਆਂ ਬਿਆਨਬਾਜ਼ੀਆਂ ਉੱਧਰੋਂ ਆਈਆਂ ਨੇ, ਇਸ ਜਦੋਂ ਆਪਣੀ ਵਾਰ ਹੋਈ ਆ ਹੁਣ ਇੱਕ ਛੋਟੀ ਜਿਹੀ, ਉਸ ਤੋਂ ਬਾਅਦ, ਤਾਂ ਉਸ ਤੋਂ ਬਾਅਦ ਅਸੀਂ ਵੀ ਨਹੀਂ ਕਰਨਾ ਚਾਹੁੰਦੇ। ਸੋ ਮੈਂ ਫੇਰ ਕਹਿੰਦਾ, ਸਪੋਰਟ ਕਰੋ ਸਰਦਾਰ ਜੀ 3 ਨੂੰ, ਦੱਬ ਕੇ ਸਪੋਰਟ ਕਰੋ। ਆਪਾਂ ਤਾਂ ਸਰਦਾਰ ਜੀ 3 ਦੇ ਨਾਲ ਆ। ਜਿਹਨੂੰ ਜੋ ਮਿਰਚਾਂ ਲੜਦੀਆਂ ਨੇ, ਜੋ ਲੜਦਾ ਲੜਦਾ ਰਵੇ, ਆਪਾਂ ਸਰਦਾਰ ਜੀ ਦੀ ਸਪੋਰਟ ਕਰਦੇ ਹਾਂ। ਸੋ ਸਾਰੇ ਜਣੇ ਦੱਬ ਕੇ ਸਪੋਰਟ ਕਰੋ, ਪੰਜਾਬੀ ਸਿਨੇਮੇ ਨੂੰ ਸਪੋਰਟ ਕਰੋ। Thank you very much, love you ਸਾਰਿਆਂ ਨੂੰ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।